ਬਾਹਰੀ ਚਾਦਰ ਦਰਬਾਰ ਨਹੀਂ ਚੜ੍ਹਾਈ ਜਾਂਦੀ। ਚਾਦਰ
ਜੈ ਸਾਈਂ ਜੀ, ਜੈ ਬਾਬਾ ਮੁਰਾਦ ਸ਼ਾਹ ਜੀ। ਅੱਜ ਅਸੀਂ ਸਾਈਂ ਜੀ ਦੇ ਦਰਬਾਰ ਆਏ ਹਾਂ। ਸੰਗਤਾਂ ਦੂਰੋਂ ਦੂਰੋਂ ਸਾਈਂ ਜੀ ਦੇ ਦਰਬਾਰ ਆਈਆਂ ਹਨ। ਸਹੀ ਹੈ, ਉੱਠ ਪੁੱਤਰ, ਉੱਠੋ, ਡੱਬੇ ਚੜ੍ਹਾ ਦੇ ਰਬੜ। ਇਹ ਪ੍ਰਸ਼ਾਦ ਘਰ ਹੈ, ਜਿੱਥੋਂ ਸਾਈਂ ਜੀ ਦੇ ਦਰਬਾਰ ਦਾ ਪ੍ਰਸ਼ਾਦ ਮਿਲਦਾ ਹੈ। ਸੰਯਮ, ਇੱਧਰ ਆ। ਦਰ ਤੇਰੇ ਤੇ ਆ ਕੇ, ਓ ਸਰ ਚਰਨਾਂ 'ਚ ਝੁਕਾ ਕੇ, ਦਰ ਤੇਰੇ ਤੇ ਆ ਕੇ, ਸਰ ਚਰਨਾਂ 'ਚ ਝੁਕਾ ਕੇ, ਤੇਥੋਂ ਮੰਗਦੀ ਆਂ, ਮੇਰੀ ਖਾਲੀ ਝੋਲੀ ਭਰ ਦੇ ਸਾਈਆਂ, ਮੰਗਦੀ ਆਂ, ਇਹੋ ਮੰਗਦੀ ਆਂ। ਹੁਣ ਅਸੀਂ ਚੱਲੇ ਆਂ ਸਾਈਂ ਜੀ ਦੇ ਦਰਬਾਰ ਮੱਥਾ ਟੇਕਣ, ਸਾਈਂ ਜੀ ਨੂੰ ਸਜਦਾ ਸਲਾਮ ਕਰਨ। ਆਇਆ ਸੰਯਮ?
ਪਾਪਾ, ਪਾਪਾ।
ਕੌਣ ਸੀ? ਹੈਂ?
ਸਾਰੀ ਪੈਂਟ ਗਿੱਲੀ।
ਅੱਛਾ, ਗਾਲੜੀ ਨੂੰ ਦੇਣ ਡਿਆ ਸੀ ਪ੍ਰਸ਼ਾਦ।
ਉਹ ਅੰਦਰ ਪਾਸੇ ਪਾਪਾ।
ਉਹ ਚੱਲ ਗਈ ਪੁੱਤ, ਚੱਲ ਗਈ। ਗਾਲੜੀ। ਆ ਫਿਸ਼, ਉਹ ਫਿਸ਼, कितनी बड़ी फिश है।
ਅੰਮਾ, ਨਾਨਾ, ਨਾਨਾ। ਕੱਟ ਦੇ ਨਹੀਂ ਆਨੇ।